ਬਰਥਡੇ ਬॉय ਖੁਦ ਹੀ ਕੇਕ ਲੈ ਕੇ ਆਉਂਦੇ ਆ। ਹੈਪੀ ਬਰਥਡੇ ਡੈਡੀ ਜੀ। ਹਜੇ ਬਰਥਡੇ ਬॉय ਨੂੰ ਅਸੀਂ ਤਿਆਰ ਕਰਨਾ। ਇਹ ਸਾਡਾ ਬਰਥਡੇ ਬॉय ਆ, ਇਹ ਪਾਪਾ ਨਹੀਂ ਬਰਥਡੇ ਬॉय ਆ, ਕਿਉਂਕਿ ਸਾਡੇ ਬਹੁਤ ਫਨੀ। ਤੇ ਗਾਇਸ ਮਿਲਦੇ, पापा जी आप रेडी हो जाओ, तब तक हम अपनी सब्जी बना ले, ठीक है? अब अपने कपड़े ड्रेस पहन लो न्यू न्यू, फिर केक। हैप्पी बर्थडे, फूक मारो daddy. Guys, happy birthday to you. ਰੁੱਝ ਰੁੱਝ। ਚਲੋ ਹੁਣ ਕਰੋ, ਇਹਨੂੰ ਕੱਟ ਦੋ ਨਾ। ਗਾਇਸ, ਹੁਣ ਪਾਪਾ ਲੱਗੇ ਜੀ ਕੇਕ ਕੱਟਣ। ਮੰਮੀ ਬਹਿ ਨਾਲ ਤੁਸੀਂ ਆ ਮੋਮਬੱਤੀ ਕੱਢ ਦੋ ਵਿੱਚੋਂ। ਤਾਂ ਮੰਮੀ और पापा लगे केक काटने पापा के बर्थडे का, देख सकते हो। हैप्पी बर्थडे पापा जी, happy birthday.
Happy birthday to you.
Mummy papa ਲੱਗੀ ਕੇਕ ਖਵਾਉਣ ਗਾਇਸ। ਤੇ ਗਾਇਸ ਕੇਕ ਵੇਖ ਸਕਦੇ ਜੋ ਕਿੰਨਾ ਸੋਹਣਾ ਆਇਆ। ਹੁਣ ਪਾਪਾ ਨੇ ਮੰਮੀ ਨੂੰ ਖਵਾਤਾ ਕੇਕ, ਹੁਣ ਮੈਂ ਲੱਗੀ ਖਵਾਉਣ ਗਾਇਸ ਪਾਪਾ ਨੂੰ ਕੇਕ। ਗਾਇਸ, ਮੈਂ ਪਾਪਾ ਨੂੰ ਲੱਗੀ ਕੇਕ ਖਵਾਉਣ। ਤੇ ਗਾਇਸ ਹੁਣ ਇੰਨੀ ਖੁਸ਼ੀ ਆਈ ਕਿ ਅੱਜ ਅਸੀਂ ਫਸਟ ਟਾਈਮ ਆਪਣੇ ਪਾਪਾ ਦਾ ਬਰਥਡੇ ਮਨਾਇਆ। ਗਾਇਸ, ਹੁਣ ਕੇਕ ਕੂਕ ਕੱਟਿਆ ਗਿਆ ਵਾ ਤੇ ਆਪਾਂ ਸਵੇਰ ਦੇ ਸੈਂਡਵਿਚ ਵਗੈਰਾ ਸਾਰਾ ਕੁਝ ਬਣਾ ਲਿਆ ਸੀ, ਖਾ ਪੀ ਲਿਆ ਸੀ ਤੇ ਹੁਣ ਆਪਾਂ ਕੇਕ ਵੀ ਕੱਟ ਲਿਆ। ਤੇ ਮੰਮੀ ਆ ਜੀ ਇੱਧਰ ਗਾਇਸ, ਇੱਧਰ ਪਾਪਾ। ਹੁਣ ਦਸੰਬਰ 'ਚ ਮੇਰਾ ਬਰਥਡੇ ਹੋਣਾ, ਫੇਰ ਨਾਲ ਹੀ ਆਪਾਂ ਮੰਮੀ ਦਾ ਵੀ ਮਨਾਉਣਾ, ਕਿਉਂਕਿ ਮੰਮੀ ਦਾ ਨਹੀਂ ਆਪਾਂ ਮਨਾਇਆ। ਗਾਇਸ, ਮਿਲਦੇ ਆ ਜੀ ਗਾਇਸ ਤੁਹਾਨੂੰ ਹੁਣ ਬਾਅਦ। ਗਾਇਸ, ਕੇਕ ਤੇ ਚਾਕਲੇਟ ਮੈਂ ਖਾ ਖੂ ਲਈ ਵਾ, ਹੁਣ ਮੰਮੀ ਸਰਵ ਕਰਕੇ ਦੇਣ ਲੱਗੀ ਵਾ ਸਾਨੂੰ। ਮੰਮੀ, ਯੈਲੋ ਜਿਹਾ ਪਾ ਕੇ ਦੋ, ਚਾਕਲੇਟ ਹੀ ਜਾਣਾ।
ਹਾਂਜੀ।
ਐਕਚੁਅਲ ਚ ਹੈਗਾ ਹੀ ਫਰੂਟ ਕੇਕ ਆ, ਵੇਖੋ ਹੁਣ ਵਿੱਚ ਫਰੂਟ ਦਿਖੰਦੇ ਵਾ, ਹਨਾ ਮੰਮੀ?
ਹਾਂਜੀ, ਇਹ ਮੇਰੇ ਫੇਵਰੇਟ ਆ।
ਇਹ ਮੰਮੀ ਦੀ ਪਸੰਦ ਦਾ ਮੈਂ ਕੇਕ ਬਣਾਇਆ ਸੀ ਇਸੇ ਕਰਕੇ।
ਇਹ ਮੈਂ ਖਾ ਸਕਦੀ ਹਾਂ, ਮੇਰਾ ਚਾਕਲੇਟ ਨਹੀਂ।
ਚਾਕਲੇਟ ਗਾਇਸ ਚਾਕਲੇਟੀ ਜਿਹਾ ਹੋ ਜਾਂਦਾ। ਤੇ ਗਾਇਸ, ਮੈਂ ਲੱਗੀ ਖਾਣ ਹੁਣ ਆਪਣਾ ਕੇਕ, ਚਮਚਾ ਰਹਿ ਗਿਆ। ਸਬਜ਼ੀ ਬਣ ਗਈ?
ਹਾਂਜੀ।
ਵਿਖਾਓ ਇੱਕ ਵਾਰੀ।
ਦੇਖੋ।
ਗਾਇਸ, ਆ ਸਾਡੀ ਬਰਥਡੇ ਦੀ ਰੈਸਪੀ ਦੀ ਸਬਜ਼ੀ ਬਣ। ਵਾਓ, ਕਿੰਨਾ ਸੋਹਣੀ ਕਲਰ ਆਇਆ ਵਾ guys, so much beautiful, oh my fantastic. ਮਿਲਦੇ ਗਾਇਸ ਤੁਹਾਨੂੰ ਬਾਅਦ 'ਚ। ਬ੍ਰਦਰ ਨੇ ਗਿਫਟ ਭੇਜਿਆ ਪਾਪਾ ਲਈ ਕੇਕ ਤੇ ਵਾਚ, ਤੇ ਪਾਪਾ ਨੂੰ ਸੁੱਤੇ ਪਏ ਨੂੰ ਉਠਾਇਆ, ਮੰਮੀ ਲੈ ਕੇ ਆਈ ਵਾ। ਵੇਖ ਸਕਦੇ ਜੋ ਗਾਇਸ, ਇਹ ਬ੍ਰਦਰ ਦਾ ਗਿਫਟ ਆਇਆ ਪਾਪਾ ਲਈ ਸਪੈਸ਼ਲ ਡਰਾਇੰਗ ਰੂਮ ਚ। ਗਾਇਸ, ਬ੍ਰਦਰ ਨੇ ਕੇਕ ਭੇਜਤਾ ਵਾ, ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣੀ ਵਾ। ਗਾਇਸ, ਸਾਹਿਬ ਭੇਜਿਆ ਲਿਖ ਕੇ ਬ੍ਰਦਰ ਨੇ ਪਾਪਾ ਦਾ ਕੇਕ ਤੇ ਆ ਘੜੀ ਆ ਤੇ ਵਾਓ, ਵਾਚ ਸੋਹਣੀ ਲੱਗਦੀ। ਕੱਢ ਨਾ, ਤੂੰ ਕੱਢ। ਮੈਨੂੰ ਫੋਟੋਆਂ ਵੀ। ਬ੍ਰਦਰ ਨੇ ਕੇਕ ਭੇਜਿਆ ਤੇ ਆ ਵਾਚ ਭੇਜੀ। ਮੰਮੀ, ਖੋਲ ਕੇ ਵਿਖਾਓ।
ਆ ਆ ਗਿਫਟ ਪਾਪਾ ਦੀ ਵਾਚ, ਵਾਓ, ਟਾਈਮੈਕਸ ਦੀ। ਹੈਲੋ ਮੰਮੀ, ਕਿਹੜਾ ਫੋਨ ਆਉਂਦਾ?
ਹੈਲੋ ਗਾਇਸ, ਮਾਨ।
ਗਾਇਸ, ਆ ਮੇਰਾ ਬ੍ਰਦਰ, ਇਹਨੇ ਕੀ ਭੇਜਿਆ? ਕੇਕ ਤੇ ਉਹ ਘੜੀ ਤੇ ਗਿਫਟ ਭੇਜਿਆ ਪਾਪਾ ਲਈ। ਪਾਪਾ ਜੀ, ਆਪਕੋ ਕਿਤਨੀ ਕੁ ਖੁਸ਼ੀ ਹੋ ਰਹੀ ਹੈ?
आज मेरे को बहुत खुशी है कि
ਕੱਟ ਕਰ ਦਿੱਤਾ ਵਾ ਤੇ ਮੰਮੀ ਗਿਫਟ ਦੇਣ ਲੱਗੀ।
ਇਹ ਮੇਰੇ ਬੇਟੇ ਨੇ ਭੇਜਿਆ ਗਿਫਟ UK ਤੋਂ ਆਪਣੇ ਪਾਪਾ ਵਾਸਤੇ।
ਗਾਇਸ, ਵੇਖ ਸਕਦੇ ਜੋ ਪਾਪਾ ਵਾਸਤੇ ਸਪੈਸ਼ਲ ਗਿਫਟ ਆਇਆ, ਵਾਚ ਟਾਈਮੈਕਸ ਦੀ ਘੜੀ ਆਈ ਆ UK ਤੋਂ।
UK ਤੋਂ।
ਵਾਓ, ਕਿੰਨਾ ਸੋਹਣਾ ਹੈ ਨਾ। ਤੇ ਗਾਇਸ, ਪਾਪਾ ਲਈ ਬਹੁਤ ਸੋਹਣਾ ਗਿਫਟ ਭੇਜਿਆ ਵੀਰੇ ਨੇ ਤੇ ਕਿਆ ਕੇਕ ਭੇਜਿਆ ਹੈ ਤੇ ਰਾਤ ਭੇਜਿਆ ਵਾ। ਹੈਲੋ। ਤੇ ਗਾਇਸ, ਮਿਲਦੇ ਆ ਜੀ ਤੁਹਾਨੂੰ ਹੁਣ ਕੱਲ ਦੇ ਵਲੌਗ 'ਚ।